ਸਤਿ ਸ਼੍ਰੀ ਅਕਾਲ ਵੀਰੇ, ਆਪਾਂ Delhi glass industries ਤੋਂ, ਬਠਿੰਡਾ ਗੋਨਿਆਣਾ ਰੋਡ, ਗੁਰੂ ਨਾਨਕ ਨਗਰ ਮੇਨ ਗਲੀ। ਅੱਜ ਆਪਾਂ ਤੁਹਾਡੇ ਲਈ ਵੀਡੀਓ ਲੈ ਕੇ ਆਏ ਹਾਂ ਫਲੂਟਡ ਦੀ। ਆਪਣੇ ਕੋਲੇ ਫਲੂਟਡ ਦੇ ਕਿਹੜੇ ਕਿਹੜੇ ਕਲਰ ਆ? ਜਿਵੇਂ ਪਲੇਨ ਕਲਰ ਹੁੰਦਾ ਵੀਰੇ, ਇਹਨੂੰ ਫਲੂਟਡ ਕਹਿੰਦੇ, ਇਹਦੇ ਵਿਚਾਲੇ ਲਾਈਨਾਂ ਆ। ਦੇਖੋ, ਪਲੇਨ ਫਲੂਟਡ ਆ ਆਹ। ਇਹ ਚ ਆਪਣੇ ਕੋਲੇ ਬਰਾਊਨ ਵੀ ਹੈਗਾ, ਬਰਾਊਨ ਇਦਾਂ ਦਾ। ਆ ਦੇਖੋ, ਪਲੇਨ ਫਲੂਟਡ ਆ, ਆਪਣੇ ਪ੍ਰੋਫਾਈਲ ਦੇ ਪੱਲਿਆਂ 'ਚ ਪੈਂਦਾ ਅੱਜ ਕੱਲ੍ਹ, ਬਹੁਤ ਸੋਹਣਾ ਲੱਗਦਾ ਆਹ। ਆ ਬਰਾਊਨ ਹੋ ਗਿਆ, ਆ ਬਲੈਕ ਹੋ ਗਿਆ ਆਪਣੇ ਕੋਲੇ, ਬਲੈਕ ਫਲੂਟਡ। ਆਪਾਂ ਇਹਦੇ ਰੇਟ ਬਾਜ਼ਾਰ ਨਾਲੋਂ ਪੂਰੇ ਘੱਟ ਦਵਾਂਗੇ। ਸਾਨੂੰ ਮੈਸੇਜ ਕਰੋ, ਤੁਹਾਨੂੰ ਇਹ ਦੱਸਾਂਗੇ ਕਿੰਨਾ ਰੇਟ ਆ, ਕੀ ਆ। ਮਸ਼ੀਨੀ ਗ੍ਰੇਡਿੰਗ, ਸਿੰਗਲ ਧਾਰ ਵੀਰੇ, ਤੇ ਆਪਣਾ ਰੇਟ ਬਾਜ਼ਾਰ ਨਾਲੋਂ ਪੂਰਾ ਘੱਟ ਹੋਊਗਾ। ਆਪਣੇ ਕੋਲ ਇੱਕ ਗੋਲਡਨ ਵੀ ਆ ਰਿਹਾ ਆਹ ਸ਼ੇਡ 'ਚ, ਗੋਲਡਨ ਵੀ ਆਊਗਾ। ਫਿਰ ਆ ਜਾਂਦੇ ਵੀਰੇ ਆਪਣੇ ਕੋਲੇ ਵੀਡੀਓ ਰੁਕੋ। ਤੇ ਵੀਰੇ ਹੁਣ ਆਪਾਂ ਫਲੂਟਡ ਤੁਹਾਨੂੰ ਦਿਖਾ ਚੁੱਕੇ ਹਾਂ। ਆਪਣੇ ਕੋਲੇ ਇਹ 'ਚ ਚਾਰ ਕਲਰ ਆਣਗੇ, ਬਲੈਕ, ਬਰਾਊਨ, ਪਲੇਨ ਤੇ ਗੋਲਡਨ। ਇਹ 'ਚ ਆਪਾਂ ਨੂੰ ਫਲੂਟਡ 'ਚ ਚਾਰ ਕਲਰ ਮਿਲਣਗੇ। ਤੇ ਆਪਣੇ ਜਿਹੜੇ ਆ ਗਏ ਵੀਰੇ ਆਹ ਲੁਕਿੰਗ ਗਲਾਸ, ਇੱਕ ਆ ਆਪਣੇ ਬਰਫੀ ਕੱਟ ਲੱਗਦੇ ਵਾਲ ਤੇ ਜਾਂ ਆਪਣੇ ਬਹੁਤ ਸੋਹਣੇ ਆਫਿਸ 'ਚ ਲੱਗਦੇ ਆ, ਬਰਫੀ ਕੱਟ ਕਰਕੇ, ਮਸ਼ੀਨੀ ਬੈਵਲਿੰਗ ਕਰਕੇ ਇਦਾਂ ਆ। ਜਿਵੇਂ ਬਰਾਊਨ ਦਾ ਆ ਜਾਂਦਾ, ਬਰਾਊਨ ਸ਼ੇਡ ਆ ਵੀਰੇ ਇਹਦੀ, ਕੈਮਰੇ ਕਰਕੇ ਥੋੜਾ ਜਿਹਾ ਪਲੇਨ ਲੱਗਦਾ ਤੁਹਾਨੂੰ। ਆ ਬਰਾਊਨ ਸ਼ੇਡ 'ਚ ਆ, ਜਦੋਂ ਲੱਗਦਾ ਆਪਾਂ ਨੂੰ ਬਹੁਤ ਸੋਹਣਾ ਲੱਗਦਾ। ਫਿਰ ਆਉਂਦਾ ਵੀਰੇ ਆਪਣੇ ਕੋਲੇ ਰੋਜ਼ ਗੋਲਡ। ਆ ਦੇਖੋ, ਇਹਦੇ ਮਸ਼ੀਨੀ ਬੈਵਲਿੰਗ ਕਿੰਨੀ ਸੋਹਣੀ ਲੱਗਦੀ ਆ। ਆ ਜੁੜ ਕੇ ਲੱਗਦੇ ਆ, ਇਹਦੀ ਆਪਾਂ ਤੁਹਾਨੂੰ ਫੋਟੋ ਪਾ ਦਾਂਗੇ ਕਿੱਦਾਂ ਲੱਗਦੇ ਆ। ਆ ਰੋਜ਼ ਗੋਲਡ ਦਾ ਕਲਰ ਦੇਖੋ ਵੀਰੇ। ਆਪਾਂ ਤੁਹਾਨੂੰ ਹੋਰ ਦਿਖਾਵਾਂਗੇ, ਕਲਰ ਵੀ ਆਪਣੇ ਕੋਲ ਬਹੁਤ ਆ ਵੀਰੇ। ਆਹ ਬਲੈਕ ਲੈਕਰ ਆ ਗਿਆ ਵੀਰੇ, ਜਿਹੜਾ ਆਪਣੇ ਅੱਜ ਕੱਲ੍ਹ ਬਲੈਕ ਲੈਕਰ ਬਰਫੀ ਕੱਟ ਲੱਗਦਾ ਉਹਦੇ ਲਈ। ਆਹ 5 mm ਚ ਹੁੰਦਾ, ਮਸ਼ੀਨੀ ਬੈਵਲਿੰਗ ਕਰਕੇ ਦੇਵਾਂਗੇ। ਜਿਹੜਾ ਸਾਡੀ ਵੀਡੀਓ ਦੇਖ ਕੇ ਆਊਗਾ ਵੀਰੇ, ਉਹਨੂੰ ਇਹ 10% ਆਫ ਦੇਵਾਂਗੇ। ਆਹ ਬਲੈਕ ਲੁਕਿੰਗ ਆ ਗਿਆ, ਤੁਹਾਨੂੰ ਬਲੈਕ ਲੈਕਰ ਦਿਖਾਇਆ ਤੋਂ ਪਹਿਲਾਂ ਆਹ ਬਲੈਕ ਲੁਕਿੰਗ ਆ ਵੀਰੇ, ਇਹ 'ਚ ਉਹ ਦੇਖਦਾ ਫੇਸ ਤੇ ਆਹ ਮਸ਼ੀਨੀ ਬੈਵਲਿੰਗ ਇਦਾਂ ਚਮਕਦੀ ਹੈ ਤੇ ਆਹ ਜੁੜ ਕੇ ਲੱਗਣਗੇ ਪੀਸ ਆਪਣੇ ਵਾਲ ਤੇ ਲਾ ਲਓ, ਬੇਸ਼ੱਕ ਆਪਣੇ ਆਫਿਸ 'ਚ ਬਣਦੇ ਆ ਜਿਹੜੇ ਡਿਜ਼ਾਈਨ ਤੌਰ ਤੇ ਤਿਆਰ ਹੁੰਦੇ ਆ। ਆ ਲਾਸਟ ਆ ਵੀਰੇ ਆਪਣੇ ਕੋਲੇ ਕਾਪਰ, ਜਿਹੜਾ ਇਹ ਸਾਰਿਆਂ ਨਾਲੋਂ ਜ਼ਿਆਦਾ ਲੱਗਦਾ ਅੱਜ ਦੇ ਟਾਈਮ 'ਚ। ਕਾਪਰ ਪੀਸ ਮਸ਼ੀਨੀ ਬੈਵਲਿੰਗ ਕਰਕੇ ਲੱਗਦਾ ਤੇ ਇਹਨੂੰ ਪੇਸਟ ਕਰਨਾ ਵੀ ਬਹੁਤ ਸੌਖਾ, ਇਹਦੀ ਕੁਆਲਿਟੀ ਹੈ ਗੋਲਡ ਪਲੱਸ ਦਾ। ਤੇ ਇਹਨੂੰ ਆਪਾਂ ਰੇਟ ਘੱਟ ਤੋਂ ਘੱਟ ਦੇਵਾਂਗੇ। ਤੁਸੀਂ ਸਾਨੂੰ ਮੈਸੇਜ ਕਰੋ, ਇਹ ਥੱਲੇ ਕਮੈਂਟ ਕਰੋ, ਤੁਹਾਨੂੰ ਇਹ ਸੰਪਰਕ ਜ਼ਰੂਰ ਕਰਾਂਗੇ ਤੇ ਤੁਹਾਨੂੰ ਰੇਟ ਬਾਜ਼ਾਰ ਨਾਲੋਂ 100% ਘੱਟ ਦੇਵਾਂਗੇ। ਤੇ ਸਾਡੀ ਵੀਡੀਓ ਦੇਖ ਕੇ ਜੋ ਆਊਗਾ ਉਹਨੂੰ 10% ਹੋਰ ਆਫ ਆ। ਮਸ਼ੀਨੀ ਬੈਵਲਿੰਗ ਕਰਕੇ ਦੇਵਾਂਗੇ, ਸਾਰਾ ਕੁਝ ਤਿਆਰ ਕਰਕੇ ਦੇਵਾਂਗੇ।
ਤੇ ਸਾਡੀ ਵੀਰੇ ਆਉਣ ਲਈ ਆਪਣੇ ਬਠਿੰਡੇ 'ਚ ਗੁਰੂ ਨਾਨਕ ਨਗਰ ਗੋਨਿਆਣਾ ਰੋਡ ਮੇਨ ਗਲੀ 'ਚ ਆ, ਥੱਲੇ ਅਸੀਂ ਨੰਬਰ ਦੇਵਾਂਗੇ। ਤੇ ਸਾਨੂੰ ਪੇਜ ਨੂੰ ਜੇ ਵੀਡੀਓ ਚੰਗੀ ਲੱਗਦੀ ਹੈ, ਲਾਈਕ ਤੇ ਫੋਲੋ ਕਰੋ ਤੇ ਸਾਨੂੰ ਜਰੂਰ ਸਪੋਰਟ ਕਰਿਓ, ਤੇ ਤੁਹਾਨੂੰ ਇਹ ਨਵੀਂ ਨਵੀਂ ਚੀਜ਼ਾਂ ਹੋਰ ਦਿਖਾਵਾਂਗੇ। ਅੱਗੇ ਵੀ ਤੁਹਾਨੂੰ ਦਿਖਾਉਂਦੇ ਰਹਿੰਦੇ ਹਾਂ। ਲਾਈਟਿੰਗ ਵਾਲੇ ਸ਼ੀਸ਼ੇ ਆਪਾਂ ਗੁਰਬਾਣੀ ਵਾਲੇ ਬਣਾਏ ਸੀ ਵੀਰੇ, ਹੋਰ ਹੈਂਡਲ ਆਪਣੇ ਕੋਲੇ ਪਿੱਛੇ ਲੱਗੇ ਪਏ, ਆਪਣੇ ਹੈਂਡਲ ਵਾਲੀ ਵੀਡੀਓ ਵੀ ਪਾਈ ਹੋਈ ਆ। ਆਪਾਂ ਘੱਟ ਤੋਂ ਘੱਟ ਰੇਟਾਂ 'ਚ ਉਹ ਦਿੰਦੇ ਆ। ਸ਼ੀਸ਼ੇ ਦਾ ਹਰ ਪ੍ਰਕਾਰ ਦਾ ਸ਼ੀਸ਼ਾ ਮਿਲੂਗਾ ਤੁਹਾਨੂੰ, ਬਾਜ਼ਾਰ ਨਾਲੋਂ ਘੱਟ ਮਿਲੂਗਾ। ਡਿਲੀਵਰੀ ਅਸੀਂ ਕਰਵਾ ਦਿੰਦੇ ਹਾਂ ਹਾਫ ਰੇਟ 'ਚ, ਤੇ ਮਾਲ ਦੀ ਗਾਰੰਟੀ ਹੈ, ਕੰਪਨੀ ਦਾ ਹੋਊਗਾ। ਤੇ ਵੀਰੇ ਧੰਨਵਾਦ, ਸਾਡੀ ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਕੇ ਜਾਇਓ। ਸ਼ੁਕਰੀਆ ਜੀ, ਧੰਨਵਾਦ।